ਮੰਜਾ ਵੀ ਰੋਣ ਡਿਆ ਹੋਣਾ ਕਿ।
ਵੇ ਕਿੱਦਾਂ ਗੁੱਡੀ ਬੋ ਕਰਾ ਕੇ ਜਿੱਦਾਂ ਇਹਨੂੰ ਬਰਫੀ ਦਾ ਡੱਬਾ ਦੇਣਾ ਹੁਣ।
ਦੇ ਦੇ ਬਰਫੀਆਂ ਦੇ ਦੇ। ਆ ਗਈ ਓ। ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਹੋਰ ਨਵੇਂ Vlog 'ਚ। ਤੇ ਸਕੂਲੋਂ ਅਸੀਂ ਆ ਗਏ ਆ, ਅੱਜ ਪੇਪਰ ਸੀ ਵੀ ਤੁਹਾਡੇ ਦਾ, ਪਾਸ ਹੋਣ ਪਾਸ ਹੋਣ ਜੋਗਾ ਲਿਖ ਆਏ ਆ।
ਪੇਪਰ ਤੇ ਬੜਾ ਦਿੱਤਾ ਇਹਨੇ।
ਤੇ ਇੱਕ ਆਹ ਜੀ ਬੈਠਾ ਜਿਹਨੂੰ ਸਕੂਲੇ ਨਹੀਂ ਵਾੜਦੇ,
ਬੀ ਏ ਮੈਨੂੰ ਵਾੜਿਆ ਅੱਜ ਗਿਆ ਤੇ ਮੈਡਮ ਆਂਦੀ ਤੂੰ ਕਿੱਧਰ ਆਇਆ? ਮੈਂ ਸਕੂਲੇ। ਕਹਿੰਦੀ ਤੈਨੂੰ ਨਹੀਂ ਵਾੜਨਾ। ਮੈਂ ਠੀਕ ਆ।
ਫਿਰ ਵਾਪਸ ਘੱਲਤਾ ਇਹਨੂੰ।
ਕਹਿੰਦੀ ਤੂੰ ਬਹੁਤ ਬੈਡ ਮੈਨਰਜ਼ ਨੇ ਤੇਰੇ 'ਚ। ਮੈਂ ਕੀ ਕਹਿ ਤਾ? ਕਹਿੰਦੀ ਬਸ ਤੂੰ ਤੂੰ ਚੱਲ ਜਾ ਇੱਥੋਂ, ਤੇਰਾ ਮੂੰਹ ਨਹੀਂ ਪਸੰਦ ਮੈਨੂੰ। ਮੈਂ ਠੀਕ ਆ।
ਬੈਡ ਮੈਨਰਸ ਵਾ ਨਾ ਤੇਰੇ।
ਸਪੈਲਿੰਗ ਨਹੀਂ ਨਾ ਹੁੰਦੇ, ਪੁੱਛਣਾ ਨਾ।
ਮੈਡਮ ਨੂੰ ਪੁੱਛ ਲੈਣੇ ਸੀ ਨਾ ਬੈਡ ਮੈਨਰਸ ਦੇ ਸਪੈਲਿੰਗ,
ਮੈਡਮ ਤੇ ਆਪ ਕਹਿਣ ਡਈ ਮੈਨੂੰ ਤੇ ਆਪ ਨਹੀਂ ਆਉਂਦੇ।
ਤਾਂਹੀਓ ਤੈਨੂੰ ਵੀ ਕੱਢਿਆ ਵਾ।
ਭਰਾ ਗੁਰੂਆ ਚੱਲ ਕੋਈ ਨਹੀਂ, ਜਦੋਂ ਫੀਸ ਦੀ ਵਾਰੀ ਆਈ ਉਦੋਂ ਮੈਂ ਕਹਿਣਾ ਹਜੇ ਖਾਤਾ ਨਹੀਂ ਖੁੱਲ੍ਹਿਆ ਮੇਰਾ, ਪੈਸੇ ਗੂਗਲ ਪੇ ਨਹੀਂ ਹੋਣ ਡੇ।
ਆਹੋ,
ਆ ਸੋਲਾਂ ਪ੍ਰੋ ਦਾ ਕਵਰ ਮੈਕਸ ਦਾ।
ਅੱਜ ਸੋਲਾਂ ਪ੍ਰੋ ਵੀ ਵੇਖ ਲਓ ਇਹਦਾ। ਹਾਂ, ਸੋਲਾਂ ਪ੍ਰੋ
ਲੈ
ਵੱਡਾ ਹੀ ਬੜਾ ਗੁਰੂਆ ਇਹ ਤੇ ਚੌੜਾ ਹੀ ਬੜਾ ਵਾ। ਫੜ ਇਹਨੂੰ।
ਕੀ ਕਰੀਏ ਵੱਡਾ
ਅੱਜ ਦੇ Vlog 'ਚ ਬਣੇ ਰਹੋ ਸਾਡੇ ਨਾਲ।
ਅੱਜ ਵੇਨੇ ਕੀ ਡੁੱਬਦੇ ਆ ਤੇ ਮਰਦੇ ਆ।
ਅੱਜ ਵੇਨੇ ਕੀ ਕਰਦੇ ਆ। ਓਕੇ,
Rohit ਗੁੱਡੀ ਦੇ ਹੱਥ ਚੜਾਉਣ।
ਸਾਹਿਲ ਵੀ ਨਾਲ ਹੀ ਆ।
ਸਾਹਿਲ ਸਾਹਿਲ ਰਹਿਣ ਦੇ ਸਾਹਿਲ।
ਗੁੱਡੀ ਸਾਹਿਲ ਦੀ ਵੇਖ ਲਾ ਤੇ ਮੇਰੀ ਵੇਖ ਲਾ।
ਹਾਂ ਤਲਾਵਾਂ ਤੇ ਆਪਣੇ ਚੱਪਲਾਂ ਜਿੱਡੀਆਂ ਪਾਈਆਂ ਉਹਨੇ ਤੇ ਗੁੱਡੀ ਨੂੰ। ਗੁੱਡੀ ਵੇ ਗੁੱਡੀ ਤੇ ਇੱਧਰ ਚੱਕਰ ਚੁੱਕਰ ਆਉਣ ਦੇ ਗੁੱਡੀ ਨੂੰ ਤੇ। ਆਹ ਗੁੱਡੀ ਤੇ ਚੱਕਰ ਖਾਣ ਦੀ ਆ ਵੈਸੇ। ਹਾਂ ਆਇਆ ਕਰਨ
ਲੱਗੀ ਨਾ ਉਹਨੂੰ ਖਿੱਚੀ ਲੰਘਣ
ਉਹ ਉਹਨੂੰ ਖਿੱਚੀ, ਕਿਹਨੂੰ ਲਗਾ ਦੇਣੀ ਤੂੰ ਖਿੱਚੀ, ਨਵ ਨੂੰ ਖਿੱਚੀ ਲਗਾ ਦੇਣੀ ਕਹਿੰਦਾ।
ਗੁੱਡੀ ਬੜੀ ਭਾਰੀ ਕਰਨੀ।
ਹੂੰ ਤਲਾਵਾਂ ਤੇ ਨਿੱਕੀਆਂ ਜਿਹੀਆਂ ਪਾਈਆਂ ਈ, ਡੋਰ ਕੀ ਮੁੱਲ ਆਂਦੀ ਆ।
ਮੋਲੀ ਆਉਂਦੀ ਆ ਵੱਧ ਮਾਂਗਾ ਮਾਰੀਦਾ।
ਹਾਂ ਤੇ ਫਿਰ ਤੋਂ ਚੁੱਕ ਕੇ ਲਿਆਇਆ ਉਹ ਤੇ ਕਿਸੇ ਦਾ। ਅੱਜ ਤੇ Rohit ਨੇ ਲੰਡਨ ਜਾਣਾ, ਪੁੱਛੋ ਕਿਉਂ ਨਹੀਂ ਗਿਆ Rohit? ਹਾਂ ਫਲੈਟ ਕੈਂਸਲ ਹੋ ਗਈ ਅੱਜ।
ਭੱਜ ਪੈਸੇ ਹੈ ਨਹੀਂ, ਭਾਜੀ ਫਲਾਈਟ ਕੈਂਸਲ ਹੋ ਗਈ।
ਸਿੱਧੀ ਗੱਲ ਦੱਸ, ਅੱਜ ਟਿਕਟ ਨਹੀਂ ਹੋਈ ਕੱਲ ਦੀ।
ਆਓ ਜਹਾਜ਼ ਲੱਗਾ,
ਅੱਜ ਜਹਾਜ਼ ਰਿਪੇਅਰਿੰਗ ਹੋਣ ਦੀ ਜਹਾਜ਼ ਦੀ, ਤੁਸੀਂ ਵੇਖ ਹੀ ਸਕਦੇ ਜੇ। ਆਹ ਜੇ ਲੱਗਾ ਜਹਾਜ਼ ਤੇ ਜਹਾਜ਼ ਦੇ ਉੱਤੇ ਸਾਹਿਲ ਦੀ ਗੁੱਡੀ ਹੋਲ ਜੇ ਖਾਣ ਡਈ ਆ।
ਆਓ ਲੱਗਾ ਵਾ।
ਹੋਰ ਕੀ ਇਹ ਬੂੰਦੀ ਖਾਣ ਡਈ ਏ।
ਆਓ ਵੇ, ਆਓ ਨਾ ਬੈਠਾ ਹੀ ਅੱਜ ਸ਼ੁਭ
ਕੌਣ ਆਪਣੇ ਭੁੱਲੜ ਜੀ ਵੀ ਆਉਣ, ਭੁੱਲੜ ਜੀ ਨਾ ਬੈਠੇ ਸਵੇਰ ਦੀਆਂ ਟੱਟੀਆਂ ਨੀ ਲੀਕ ਹੋਣ ਹਟਣ ਦੀਆਂ।
ਭੁੱਲਰ ਜੀ ਨਾ ਬੈਠੇ ਜੇ।
ਕਹਿੰਦਾ ਹੁੰਦਾ ਸਕੂਲੇ ਨਾ ਨਿਕਲ ਜੇ।
ਸਕੂਲੋਂ ਆ ਕੇ ਨਾ ਹੁੰਦਾ ਸਕੂਲੇ ਨਾ ਟੱਟੀ ਨਿਕਲ ਜੇ।
ਯਾਰ ਇਹ ਆਪਣਾ ਇਹ।
ਆ ਸਾਹਿਲ ਕੀ ਕਰਨ ਕੀ ਡਿਆ ਤੂੰ ਅੱਜ?
ਓਏ ਗੁੱਡੀ ਜਾਂਦੀ।
ਗੁੱਡੀ ਓਏ ਹੋਏ।
ਚੰਗੀ ਸੁੱਤਰੀ।
ਚੱਲ ਇਹ ਦੋਵੇਂ ਤੇ ਗੁੱਡੀ ਡੇ ਚੜਾਉਣ, ਮੈਂ ਚੱਲ ਦਾਣੇ ਆਈ ਪਾ ਦੇਣੇ।
ਦਾਣੇ ਖਾ ਲੈਣੇ ਕਹਿ ਪਾ ਲੈਣੇ।
ਦਾਣੇ ਖਾ ਕਾਹਦੇ ਖਾਣਾ ਕੀ ਇਹਨਾਂ ਦਾ, ਭਿਆਉਣੇ ਪੈਣੇ ਆ।
ਖਾਣਾ ਨਾ ਲਈ।
ਛੱਡੀ ਤੂੰ ਦੇ ਆ, ਤੂੰ ਨਗਾ ਜਾਣੀ।
ਆਪ
ਤੂੰ ਓਦਾਂ ਉੱਤੇ ਡਿੱਗ ਗਿਆ ਤੇ ਇਹਨਾਂ ਦਾ ਆਟਾ ਬਣ ਜਾਣਾ।
ਆਹੋ ਤੇ ਵੇਖੀ ਕਿਤੇ ਉਹ ਵੀ ਬਣ ਜਾਣਾ ਨਾਲ ਤੇ ਕੀ ਉਹਨੂੰ ਆਂਦੇ ਚੋਕਰ ਚੁੱਕਰ ਵੀ। ਬਸ ਕਰ ਤੂੰ ਤੇ ਫਿਲਮ। ਹੁਣ ਦਾਣੇ ਰੱਖਣ ਚੱਲੀਏ ਥੱਲੇ।
ਚੱਲ ਚੱਲ, ਡਿੱਗਣਾ ਪੌੜੀਆਂ ਤੇ ਨਾ ਨਾ ਡਿੱਗ ਜੀ।
ਨਗਾ ਦੇ ਖਿੱਚੀ ਕਿ
ਬੈੱਡ ਕਿਹੜਾ ਵਾ? ਤੇਰਾ ਅੱਜ ਕੋਠੇ ਚੱਲੀਏ ਜੀ। ਕਿੰਨਾ ਨਾ ਪੇਚਾ ਪਾਉਣਾ ਅੱਜ ਤੇ?
ਇਹ ਪੈ ਗਿਆ।
ਆਓ ਜੂ ਮਾਰ ਉਧਰ।
ਪਹਿਲਾਂ ਗੁੰਝਲ ਕੱਢੋ ਮੇਰੇ ਵੀਰ।
ਅੱਜ ਪਾਊ ਪੇਚਾ ਭੂਤੀ ਨਾ, Rohit ਪਾਊਗਾ ਪੇਚਾ।
ਹਾਂ ਠੀਕ ਆ।
ਬੜੀ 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 ਆ ਬੜੀ ਮਾਮਾ ਕੁੱਤੀ
ਮਿੱਤਰੋ, ਗੁੱਡੀਆਂ ਤੇ ਕਰਾ ਲੀਆਂ ਬੋ। ਓਏ ਉਹ ਵੀ ਡੇ ਭਰਾ ਕਿਸੇ ਦਾ ਕੱਟੂ ਕਿਉਂ ਡੇ ਤੇ ਖਰਾਬ ਕਰਨ?
ਹੁਣ ਸਹੀ ਕੱਟ ਗਈ ਹੈ।
ਕਿਸੇ ਦਾ ਕਿਉਂ ਉਹ ਲੈ
ਨਹੀਂ ਮਾਮਾ ਡੋਰ ਤੱਕ ਓਏ ਮਾਮਾ ਗੁੰਝਲਾਂ ਨਾ ਪਾ, ਉਹਨੇ ਲੈ ਲੈਣੀ ਡੋਰ ਸਦਾਈ ਨਿਆਣੇ।
ਉਹਨੂੰ ਦੇ ਦੋ ਦੌਰ। ਗੁੱਡੀਆਂ ਬੋ ਕਰਾ ਕੇ ਹੁਣ ਹੋਰ ਨਵੀਂ ਤਿਆਰੀ ਚ ਵਾ।
ਆ ਵੀ ਦੇ।
ਹਾਏ ਆਓ ਲਾਂ।
ਬੈਠਾ ਵੇ ਕਿੱਦਾਂ ਗੁੱਡੀ ਬੋ ਕਰਾ ਕੇ, ਜਿੱਦਾਂ ਇਹਨੂੰ ਬਰਫੀ ਦਾ ਡੱਬਾ ਦੇਣਾ ਹੁਣ।
ਦੇ ਦੇ ਬਰਫੀਆਂ ਦੇ ਦੇ, ਉਹ ਤੇ ਖਵਾ।
ਚੱਲ ਆ ਫਿਰ ਅਮਰੂਦ ਖਵਾਉਣਾ।
ਇਹ ਕੰਡਿਆ ਵਾ
ਆਹ ਗੁੱਡਾ ਬੋ ਕਰਤਾ ਹੀ ਉਹਨਾਂ ਦਾ।
ਆ ਗੱਲ ਕਿਹਦਾ ਰੂੰ ਕਰਨਿਆ ਤਾਲਾ ਤੋੜਨ ਦੀ ਕੋਸ਼ਿਸ਼।
ਤਾਲਾ ਤੋੜਨ ਦਿਆ, ਤਾਲਾ ਹੈ ਨੀ।
ਇਹ ਚੋਰ ਹੀ।
ਢੇਲ ਦੇ, ਉਹਨੇ ਪੇਚਾ ਪਾ ਦੇਣਾ ਈ।
ਉੱਤੇ ਰੱਖ।
ਕਿੱਥੇ ਰੱਖਾਂ? ਆ ਬਾਂਦਰੀ ਵਾਲ ਜੂ ਮਾਰ ਦੇ।
ਉਹ ਦਰ
ਬਾਂਦਰੀ, ਏ ਬਾਂਦਰੀ।
ਉਹ ਦਰ ਪਾਉਣਾ ਕਾਲੇ ਗੁੱਡੇ।
ਅੱਜ ਗੁੱਡਾ ਚੰਗਾ ਵਧਾਇਆ ਸਾਹਿਲ ਨੇ, ਵੇ ਕਰ ਚੈੱਕ।
ਆਏ ਸਾਹਿਲ, ਸਾਹਿਲ ਵਾਲ ਜੂ ਮਾਰ। ਸਾਹਿਲ ਤੇ ਖੁਸ਼ੀ ਹੋ ਗਿਆ ਏ।
ਆ ਆਏ
ਆਏ
ਨਾਲ ਹੀ ਟੋਪੀ ਪਾ ਲਈ ਮੈਂ, ਨਜ਼ਰ ਨਾ ਲਾ ਦਿਓ।
ਆਏ ਖੁਸ਼ ਬਿੰਨ।
ਉਹ ਬੜੇ ਮੂੰਹ ਗੁੰਝਲ ਪੈ ਗਈ, ਲਾ ਹੀ ਦਿੱਤੀ ਨਜ਼ਰ ਤੇ।
ਡਾਕਟਰ ਹਾਲਾ ਤੂੰ ਨਹੀਂ ਖਾਣੀ।
ਉਹ ਤੇ ਅੱਗੇ ਦਾੜ ਖਰਾਬ ਹੈ ਤੇ ਗਿਆ ਕਰ।
ਨਾ ਕਰਾ ਲਈ ਸਹੀ ਕਿ ਉਹਨੇ ਡਰਦਾ ਇਹੋ ਨਾ।
ਉਹ ਉਹ ਕਗਾ
ਚੱਲ ਵਧਾ
ਹਾਂ ਤਾਂ ਗਾਣਾ ਸੁਣਾ, ਗਾਣਾ ਸੁਣਾ ਦੇ ਕੋਈ ਵੀ।
ਜਦੋਂ ਯਾਰ ਲੱਗ ਗਏ ਭੀੜ
ਵੀਰ ਨਹੀਂ ਆ ਵੇਲਾ ਫਿਰ
ਗਾਣਾ ਨਹੀਂ ਆਉਂਦਾ।
ਸੁਣਾ ਦੇ,
ਮੈਨੂੰ ਨਹੀਂ ਆਉਂਦਾ।
ਸੁਣਾ ਦੇ ਵੇਲਾ ਵੀਰ ਨਹੀਂ
ਵਿੱਚ ਨਾ ਇੰਨਾ ਗੁੱਡਾ ਵੱਜ ਗਿਆ ਤਾਂ ਭਾਵੇਂ ਵੱਢ ਦੇਣ।
ਗਾਣਾ ਨਹੀਂ ਆਉਂਦਾ।
ਦੇਈ ਆ ਢਿੱਲ ਥੱਲੇ
ਜਾ ਫਿਰ
ਸ਼ਹਿਰ ਨੂੰ ਕੁੱਟਣਾ ਕੱਦਰ ਪਾਉਣਾ।
ਹੈ। ਨਹੀਂ, ਮੈਂ ਤੈਨੂੰ ਪਤਾ ਗੱਚੂ ਖਾਂਦਾ।
ਖਾ। ਉਹ ਫੜ, ਉਹ ਫੜ, ਰੁੱਸ ਗਿਆ, ਫੜ, ਉਹ ਫੜ।
ਹੁਣ ਨੀ ਖਾਣੀ, ਹੁਣ ਨੀ ਖਾਣੀ।
ਆਹ ਗੁੱਡਾ ਘੁੰਮਣ ਦਾ ਭਰਾ ਰੇ ਨਾ ਹੁਣੇ ਪੀਤਾ ਪਾ ਦੇਣਾ ਤੇਰਾ ਪਿੰਡੋਂ ਬਾਹਰ ਗੁੱਡਾ ਨਹੀਂ ਗਿਆ ਤੇਰਾ।
ਹੁੰਦਾ ਪਿੰਡੋਂ ਬਾਹਰ ਗੁੱਡਾ ਨਹੀਂ ਗਿਆ।
ਲੈ ਤੇ ਹੋਰ ਫਿਰ
ਪਿੰਡੋਂ ਬਾਹਰ ਨਹੀਂ ਗਿਆ, ਸਹੀ ਗੱਲ ਆ। ਜਿੰਨ ਜਗ੍ਹਾ ਮੜੀਆਂ ਤੱਕ ਨਹੀਂ ਨਾ ਜਾਂਦਾ।
ਅਰੇ ਗੁੱਡਾ ਪਿੰਡੋਂ ਬਾਹਰ।
ਤੇ ਮਾਸਾ ਵਧਾ ਕੇ ਪੇਚਾ ਪਾ, ਕੀ ਪਤਾ ਲੱਗੇ ਸਾਹਿਲ ਨੇ ਗੁੱਡਾ ਚੜਾਇਆ, ਤੂੰ ਤੇ ਐ ਕਰਦਾ ਤੇ।
ਵਾ ਇਹਨੂੰ ਕੀ ਹੋਇਆ ਵਾ? ਕਿੱਡੀ ਤੂੰ ਸਮਾਧੀ ਲਾਈ ਆ ਓਏ। ਕੌਣ ਆ?
ਕੋਈ
ਕੌਣ ਆ? ਆਹ ਕੋਈ ਵੀ ਨਹੀਂ ਆਏ ਆਏ ਕੋਈ ਵੀ ਆ ਲੈ।
ਉਹ ਜਾ ਭਰਾ।
ਆ ਗਈ ਆ, ਆ ਗਈ ਆ।
ਮੰਜੇ ਨੂੰ ਵੱਡਾ ਪਿਆ।
ਆ ਬੰਨ ਕੀ ਡਿਆ ਵਾ ਭਰਾ, ਇਹ ਕੀ ਆ?
ਕੀ ਬੰਦੇ?
ਭੈਣ ਕੋ ਆਇਆ ਵਾ? ਉਹਦਾ ਸਾਹਿਲ ਹਟਣ ਨਹੀਂ ਡਿਆ। ਸਾਹਿਲ ਨੇ ਤੇ ਅੱਜ ਬਹੁਤੀ ਦੂਰ ਲਾਇਆ ਗੁਰੂਆ। ਓਏ ਹਾਏ, ਸ਼ਾਵਾ ਸਾਹਿਲ, ਅੱਜ ਨਾ ਹਟੀ। ਹਟਿਆ ਤੂੰ ਕੱਲ ਵੀ ਨਹੀਂ ਹਾਂ ਤੇ ਅੱਜ ਵੀ ਨਾ ਹਟੀ।
ਗੋਲੀ ਨਾ ਨਿਕਲ।
ਭਰਾ ਉੱਠ ਜਾ, ਚੰਗਾ ਨਹੀਂ ਲੱਗਣ ਡਿਆ। ਹਾ ਮੰਜੇ ਤੇ ਪਿਆ ਤੂੰ, ਮਾਸਾ ਵੀ ਨਹੀਂ ਚੰਗਾ ਲੱਗਣ ਡਿਆ ਓਏ।
ਬੈਠ ਬੈਠ।
ਮੰਜਾ ਵੀ ਰੋਣ ਡਿਆ ਹੋਣਾ ਕਿ।
ਬੈਠ ਬੈਠ ਲਿਆ।
ਬੈੱਡ ਨਹੀਂ ਇਹਦੇ ਲਈ, ਉਹ ਥੰਮੀ ਤੋਂ ਇਹਦੇ ਲਈ ਥੰਮੀ ਥੁੰਮੀ ਬਣਵਾਓ ਇਹਦੇ ਲਈ ਪੁਲੀ।
ਇਹ ਮੰਜਾ ਬਣਿਆ ਮੇਰੇ ਲਈ, ਇਤਿਹਾਸਿਕ ਮੰਜਾ ਏ।
ਉਹ ਜਿਹੜੀ ਉੱਥੇ ਬਣੀ ਆ।
ਆਹੋ।
ਪੁੱਲ ਪੁੱਲ ਤੇ ਸੋਇਆ ਕਰਨਾ ਮੈਂ ਗਾਂ ਤੋਂ।
ਆਹੋ, ਉਹ ਦੋਨਾਂ ਤੇ ਹੀ ਸੋਇਆ ਕਰ, ਇਹ ਨਹੀਂ ਤੇਰੇ ਲਈ ਬਣੇ ਭਰਾ।
A few moments later.
ਵਿੱਚ ਕਾਂਟੀਆਂ Competition ਹੋਣ ਲੱਗਾ।
ਕਾਂਟੀਆਂ ਨਹੀਂ, ਗਾਂਟੀਆਂ।
ਕਾਂਟੀ।
ਆਇਆ।
ਕਰ ਗੱਲ।
ਆ ਵੇਖ ਲੈ ਡੋਰ ਮੇਰੀ ਕਾਲੀ ਆ। ਆ ਵੇਖ ਲੈ ਉਹਨੂੰ, ਉਹਦੀ ਵੇਖ ਲਓ, ਆ ਕਾਲੀ ਜੇ ਡੋਰ।
ਮੈਂ ਤੇ ਵੀ ਨੇ ਆਪਣੇ ਘਰ ਦੀਆਂ ਕੰਧਾਂ ਚੋਂ ਇੱਟਾਂ ਕੱਢ ਕੇ ਬੰਨ ਲਈਆਂ ਵਾ।
ਚੱਲ। ਆ ਕਾਂਟੀ ਆ ਵਾ, ਤੂੰ ਆ।
ਚਲਾ ਰੁਕ ਜਾ, ਮੇਰੇ ਨਾਲ ਆ ਤੂੰ।
ਆ ਆ ਤੂੰ ਆਇਆ ਹਾਲਾ ਆ ਆ ਵੇਖ ਲੈ ਡੋਰ ਕਾਲੀ, ਬਾਹਰ ਨਾ ਕਹੀਂ ਦੋੜੀ ਆ।
ਕਾਂਟੀ ਚੈਲੰਜ, ਜਿਹੜਾ ਜਿੱਤਿਆ ਉਹਨੇ ਪਾਰਟੀ ਦੇਣੀ।
ਆ ਵੇਖ ਲੈ। ਚੱਲ ਆ।
ਉਸੇ ਲਈ ਆ।
ਚੱਲ ਆ।
ਦਸ ਰਾਉਂਡ ਹੋਣੇ ਆ।
ਚੱਲ। ਆਇਆ।
ਦਸ ਰਾਉਂਡ।
ਆ ਗਈ ਓ ਇੱਕ
ਉਹ ਗਈ ਓ ਮੇਰੀ ਵਾੜਤੀ ਓ।
ਅਭੀ ਹੋ ਗਿਆ ਆਊਟ।
ਓਏ, ਇੱਕ ਰਾਉਂਡ, ਇੱਕ ਰਾਉਂਡ ਜਿੱਤ ਗਿਆ ਮੈਂ।
ਉਹ ਮੈਂ ਡੋਰ ਨਹੀਂ, ਡੋਰ ਨਹੀਂ ਸਹੀ, ਡੋਰ ਨਹੀਂ ਸਹੀ।
ਐਵੇਂ ਡੋਰ ਨਹੀਂ ਸਹੀ ਨਾ ਨਾ।
ਕਰਦੇ ਚੱਲ।
ਮਿੱਤਰੋ, ਪਹਿਲਾ ਰਾਉਂਡ ਮੈਂ ਜਿੱਤ ਚੁੱਕਿਆ ਵਾਂ, ਹੁਣ ਵੇਹਨੇ ਦੂਜਾ ਰਾਉਂਡ। ਭਾਰੀ ਬੰਨ।
ਭਾਰੀ ਐ ਮੰਨ।
ਚੱਲ ਫਿਰ ਆ। ਆ ਗਈ ਓ, ਦੋ ਰਾਉਂਡ, ਦੋ ਰਾਉਂਡ ਜਿੱਤ ਗਿਆ ਮੈਂ।
ਉਹ ਗਈ ਓ, Rohit ਗਿਆ ਈ, Rohit.
ਨੂੰ ਕਰ ਤੀਜਾ। ਆ ਗਈ ਓ, ਤਿੰਨ ਰਾਉਂਡ ਜਿੱਤ ਗਿਆ, ਤਿੰਨ।
ਉਹ ਤਾਂ
ਬੰਨ ਪਿਆ ਨਹੀਂ ਵੀਰ, ਚੱਲ ਦੋਰੇ। ਆ ਗਈ ਓ, ਚਾਰ ਰਾਉਂਡ,
ਡੋਰ ਨਹੀਂ ਸਹੀ, ਡੋਰ।
ਚੱਲ ਮੈਂ।
ਰਾਉਂਡ ਲਗਾਤਾਰ ਮੈਂ ਜਿੱਤ ਗਿਆ ਵਾਂ। ਗੱਟੂ ਗੱਟੂ ਲੈ ਕੇ ਆਇਆ, ਵੇਖੋ। ਤੇਰਾ ਗੱਟੂ ਅੱਜ ਖਾਲੀ ਨਾ ਕੀਤਾ ਫੇਰ ਕਹੀਂ।
ਅੱਜ ਵੇਖਦੇ ਆ।
ਪੇਚਾ ਫਸ ਗਿਆ।
ਉਹ ਗਿਆ ਈ Rohit. ਓਏ ਓਏ ਹਾਏ ਮਾਰੀ ਕੁੜਿਆ।
ਓ ਹੋ,
ਲੈ ਇੱਧਰ।
ਬਹੁਤ ਬਹੁਤ ਹੀ ਦੇਰ ਬਾਅਦ ਮੈਂ ਨੌਕਡਾਊਨ ਹੋ ਗਿਆ ਵਾਂ।
ਦੋ ਵਾਰੀ ਕੱਦਰੀ। ਯਾਰ ਇੱਕ ਤਿੰਨ ਹੋ ਗਈ। ਆਇਆ ਆਇਆ।
ਵੀਰੇ ਕਾਂਟੀ ਤਿਆਰ ਹੋ, ਸ਼ਸਤਰ ਤਿਆਰ ਹੋਣ ਡਿਆ ਵਾ।
ਚੱਲ ਆਇਆ ਸੱਤਰ ਸੁੱਤਰ।
ਚੱਲ ਆਇਆ।
ਚੱਲ ਆ ਪਰੇ ਹੋ ਜਾ, ਪੱਕੀ ਨਾ ਤੇਰਾ। ਉਹ ਗਿਆ ਈ Rohit ਦੇ ਪਾਸੇ ਹੋ।
ਓਹੋ
ਸੁਣਾ ਦਾ ਘਾਟਾ ਮੈਨੂੰ ਨਹੀਂ, ਦੁਨੀਆ ਜਿੱਤਣਾ ਹੈ ਕੱਲੀ ਤੈਨੂੰ ਨਹੀਂ।
ਚੁੱਪ ਕਰ ਬੇ ਕੁੱਤੇ।
ਆਈ ਨਹੀਂ, ਆਈ ਨਹੀਂ ਮੈਨੂੰ ਵੀ ਟੀਨ।
ਗੱਲ ਗੱਲ ਆਜ ਦੋ ਚਾਰ ਹੋ ਗਈ ਆਜ ਰੋਡਾ ਵੀ ਕਿਉਂ ਬੰਦ।
ਦਾ ਕੰਮ ਫਾਇਦਾ ਈ।
ਚਲੋ ਆ ਗਈ ਓ।
ਕੋਈ ਨਹੀਂ,
ਪੰਜ ਦੋ, ਪੰਜ ਦੋ ਕਰਤੇ ਆ। ਪਾਰਟੀ ਲੈ ਕੇ ਰਹਿਣੀ ਜੋ ਮਰਜੀ ਅੱਜ।
ਪਾਰਟੀ ਤੈਨੂੰ ਮੈਂ ਮੀਕੇ ਕੋ ਖੜੂੰਗਾ ਅੱਜ ਤੇ। ਉਹ ਗਿਆ Rohit ਦੇ ਪਾਸੇ ਉਹ ਉਹ
ਆ ਗਈ ਓ। ਛੇ ਦੋ, ਛੇ ਦੋ ਨਾ ਮੈਂ ਮੁਕਾਬਲਾ ਅੱਧਾ ਜਿੱਤ ਲਿਆ ਵਾ। ਓਏ ਹੋਏ ਹੋਏ ਹੋਏ, ਪਟਾ ਮੇਰੀ ਜਿੱਤ ਦਾ ਜਸ਼ਨ ਚਾਲੂ ਹੋ ਗਿਆ। ਜਿੰਨੇ ਮਰਜ਼ੀ ਲਵੇਟੇ ਮਾਰੋ, ਵੇਖੋ ਲਵੇਟੇ ਮਾਰਨ ਡਿਆ, ਜਿੰਨੇ ਮਰਜ਼ੀ ਲਵੇਟੇ ਮਾਰ। ਇੱਧਰ ਅਗਲਾ ਆ ਗਈ ਓ। ਚੱਲ ਥੱਲੇ,
ਇੱਕ ਬੰਦਾ ਹੋਰ।
ਚੱਲ ਆਇਆ।
ਇੱਕ ਬੰਦਾ ਹੋਰ ਨੌਕ ਕਰਤਾ। ਚੱਲ ਆ ਜਾ। ਆ ਗਿਆ ਓਏ ਪੈਲੀ ਚ, ਉਹ ਪੈਲੀ ਚ ਡਿੱਗ ਗਿਆ। ਸੱਤ ਦੋ, ਸੱਤ ਦੋ ਨਾ ਮੈਂ ਅੱਧਾ ਮੁਕਾਬਲਾ ਪੂਰਾ, ਪੌਣਾ ਮੁਕਾਬਲਾ ਨਹੀਂ, ਤਿੰਨ ਪਾ ਮੁਕਾਬਲਾ ਮੈਂ ਜਿੱਤ ਲਿਆ ਵਾ
ਤਿੰਨ ਪਾ।
ਇਹਦੇ ਨਾਲ। ਓਹੋ ਫਿਰ ਵੀ ਬੋ ਕਰਤੀ, ਫਿਰ ਵੀ
ਓ ਉਹ ਕਰੀ ਜਾਂਦਾ ਈ।
ਥੋੜਾ ਹੁਣ ਵੇਟ ਕਰੋ। Abhi ਗਿਆ ਵਾ ਨਵੀਂ ਨਵੀਂ ਕਾਂਟੀ ਲੱਭਣ।
कौन है वो, कौन है वो, कहाँ से वो आया? चारों दिशाओं में तेज सा वो छाया उस।
ਓਏ ਹੋਏ Abhi ਆ ਗਈ ਓ।
ਉਹ ਗਿਆ ਈ ਓ।
ਕੋਈ ਫਾਇਦਾ ਨਹੀਂ ਹੋਇਆ ਇਹਦਾ। ਆ ਵੇਖੋ ਕੀ ਬਾਲਣ ਬੰਨ ਲਿਆ ਜੇ, ਕੋਈ ਫਾਇਦਾ ਨਹੀਂ ਇਹਦਾ।
ਲੈ ਖੁੱਲ ਗਈ।
ਫੇਰ ਹੀ ਬੋ ਕਰਤਾ। ਅੱਠ ਮੁਕਾਬਲੇ, ਅੱਠ ਰਾਉਂਡ ਮੈਂ ਜਿੱਤ ਚੁੱਕਿਆ ਵਾਂ, ਬਸ ਦੋ ਰਹਿ ਗਏ, ਉਹ ਦੋ ਮੈਂ ਜਿੱਤ ਗਿਆ, ਫਿਰ ਆਪਣੀ ਪਾਰਟੀ ਪੱਕੀ। ਹੁਣ ਕੀ ਲੈ ਆਵਾਂ, ਹੁਣ ਕੀ ਲੈ ਆਵਾਂ?
ਕਿੰਨੇ ਹੋਏ? ਅੱਠ ਅੱਠ ਦੋ ਹੋਏ ਨੇ, ਅੱਠ ਦੋ ਹੋਏ ਨੇ।
ਲੈ
ਗੁਰੂ ਹੋ ਜਾ ਸ਼ੁਰੂ।
ਉਹ ਗਾਡੀ ਖੁੱਲ ਗਈ ਉਹ ਵੇਖ ਲਾ। ਉਹ ਨਹੀਂ ਨਹੀਂ, ਗਾੜੀ ਗਾਡੀ ਆਵੇ ਆਵੇ
ਉਹ ਗਈ ਓ। ਸਬੂਤ ਵਿਖਾ, ਖੁੱਲ ਗਈ, ਸਬੂਤ ਵਿਖਾ। ਚੱਲ ਆ ਰਾਉਂਡ ਅਸੀਂ ਦਿੰਦੇ ਆ ਇਹਨੂੰ ਅੱਠ ਦੋ ਹੀ ਸਹੀ।
ਗਾਡੀ ਖੋਲ, ਗਾਡੀ
ਕਹਿੰਦਾ ਖੁੱਲ ਗਈ ਮੇਰੀ ਕਾਂਟੀ। ਚਲੋ
ਹੁਣ ਦੱਸ।
ਉਹ ਗਿਆ Rohit.
ਉਹ ਲੈ ਤੇਰਾ ਸੋਟਾ ਟੁੱਟ ਗਿਆ, ਨਹੀਂ ਰਾਉਂਡ ਫਿਰ ਤੇ ਤੇਰਾ ਕੋ ਤੇਰੀ ਖੁੱਲ ਗਈ ਆ।
ਆਈ ਤੁਹਾਡਾ ਆ ਵੇ ਗਾਂਢੀ ਖੁੱਲ ਗਈ ਤੇਰੀ ਵਰਤੀ ਨਾ।
ਓਏ ਆਹ ਤੇ ਸੋਟਾ ਸੋਟਾ ਨਹੀਂ ਮੰਨਣਾ, ਹੋਰ ਕੋ ਬੰਨ।
ਐਵੇਂ ਐਵੇਂ ਨਾ ਨਾ ਫਿਰ।
ਚਲੋ ਨੌਵਾਂ ਰਾਉਂਡ
ਉਹ ਗਿਆ ਈ, ਗਾਂਢੀ ਵੱਜੀ ਆਵੇ, ਗਾਂਢੀ ਤੇ ਮੇਰੀ ਵੱਜੀ, ਤੇਰੀ ਗਈ ਓ।
ਆ ਗਿਆ ਈ Abhi ਤੇ ਮੇਰੀ ਵੱਜੀ ਆ।
ਉਹ ਪੇਚਾ ਵੀ ਆਇਆ। ਉਹ ਗਿਆ Rohit ਵਾਸੇ।
ਤੂੰ ਵੀ ਗਿਆ ਵਾ।
ਮੈਂ ਨਹੀਂ ਗਿਆ ਕਿ Rohit ਗਿਆ।
ਮੈਚ ਡਰਾ ਕਿਉਂਕਿ ਦੋਵਾਂ ਦੀ ਬੋ ਗਈ ਆ। ਡੋਰ Abhi ਖਿੱਚਣ ਡਿਆ ਵਾ, ਵੇਖੋ। ਆ ਵੇਖ ਯਾਰ ਭਾਈ, ਕਿਉਂ ਟੈਨਸ਼ਨ ਲੈਣਾ? ਆ ਵੇ ਭਾਈ, ਨਹੀਂ ਹੇ ਰਹਿਣ ਦੇ।
ਆ ਗਈ, ਆ ਗਈ, ਹੁਣ ਆ ਗਈ। ਉਹ ਨਹੀਂ ਹੋਣਾ।
ਮਿੱਤਰੋ ਮੈਂ ਆਪਣੀ ਆਪਣੀ ਡੋਰ ਲੈਣਤੀ ਆ, ਹੁਣ Abhi ਦਾ ਹਾਰਨਾ ਪੱਕਾ ਆ। ਚੱਲ Abhi ਚਲੋ ਉਧਰ ਆ ਜਾਓ ਹੁਣ। Abhi ਤੁਹਾਡਾ ਘਰ ਡਿੱਗ ਜਾਣਾ ਵਾ, ਤੂੰ ਆਪਣੀ ਕੰਧ ਚੋਂ ਇੱਟਾਂ ਲੈ ਆਇਆ ਵਾ।
ਕੋਈ ਨਹੀਂ, ਕੋਈ ਨਹੀਂ,
ਘਰ ਡਿੱਗ ਜੇ ਪਰ ਚੰਦਾ ਚੈਲੰਜ ਨਹੀਂ ਹਾਰਨਾ। ਚੱਲ ਆ ਫਿਰ।
ਤੁਹਾਡੀ ਕੰਚ ਲੈਂਦੀ ਆਈ।
ਓਹੋ
ਉਹ ਗਿਆ ਈ ਓ।
ਆਈ ਨਹੀਂ ਹੋਈ ਬੋ। ਕੈਮਰਾ ਐਂਗਲ, ਤੂੰ ਕੈਮਰੇ ਵੱਲ ਵੇਖ, ਕੈਮਰੇ ਚ ਵੇਖ ਤੂੰ।
ਉਹ ਗਿਆ ਆਈ।
ਕਿੱਥੋਂ ਅਜੇ ਨਹੀਂ
ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ ਮੇਰਾ ਵੀ। ਉਹ ਗਿਆ ਈ, ਉਹ ਗਿਆ ਈ।
ਤੂੰ ਆ ਗਿਆ ਈ Abhi.
जलवा है हमारा यहाँ।
ਨੌ ਰਾਉਂਡ, ਨੌ ਰਾਉਂਡ ਆਪਣੇ ਆਪਣੇ ਹੱਥ 'ਚ।
ਚੱਲ ਫਿਰ ਪੱਕੀ ਮੰਨ
ਜਿੱਥੇ ਹੁਣ ਵੇ ਹੁਣ ਵੇਖੋ, ਹੁਣ ਇਹਨੇ ਸਰੀਆਂ ਬੰਨ ਲਿਆ ਵਾ। ਆ ਬਾਲਾ ਛਾਨਣਾ।
ਚੱਲ ਆ। ਨਹੀਂ ਨਹੀਂ ਹੋਣਾ।
ਚਲੋ ਆਖਰੀ ਆਖਰੀ ਤੇ ਫਾਈਨਲ ਰਾਉਂਡ।
ਚੱਲ ਪਾਸੇ
ਫਿਰ ਬੋ ਮੇਰੀ ਹੋਈ ਨਹੀਂ, ਤੇਰੀ ਹੋਈ।
ਖੇਦੀ ਵੀ ਨਹੀਂ।
ਆਖਰੀ ਰਾਉਂਡ ਬਹੁਤ ਹੀ ਘਮਾਸਾਨ ਚੱਲਦਾ ਹੋਇਆ।
ਓਏ ਇਹਦੇ ਨਾਲ ਮੁਕਾਬਲੇ ਕਰਨਾ ਹੀ ਇਹਦੇ ਨਾਲ ਓਏ ਨਸਲਾਂ ਰੁੱਲ ਜਾਣਗੀਆਂ ਨਸਲਾਂ।
ਆ ਗਈ, ਜਿੱਤ ਗਿਆ, ਜਿੱਤ ਗਿਆ ਜੀ ਮਿੱਤਰੋ। ਹੁਣ ਪਾਰਟੀ Abhi ਵੱਲੋਂ ਬਣਦੀ ਆ।
ਆਹ ਵੀ ਕਮਾਉਂਦਾ ਤੈਨੂੰ ਬਰਫੀ।
ਹੁਣ ਅਸੀਂ ਹੁਣ ਅਸੀਂ ਜਾਵਾਂਗੇ ਜਾਵਾਂਗੇ Abhi ਘਰ, ਚਾਹ ਚੂ ਪੀਵਾਂਗੇ ਸਾਰੇ ਹੀ। ਵੇਹਨੇ ਆ ਕੀ ਹੁਣ ਖਵਾਉਂਦਾ, ਭਾਵੇਂ ਗਾਈ।
ਅਭੀ ਹੁਣ ਗਾਈ ਦਾ ਕੀ ਆ ਤੇ
ਹੁਣ ਅਸੀਂ ਜਾਵਾਂਗੇ Abhi ਘਰ।
ਉਹ ਗਿਆ ਆਇਓ।
ਜੀ ਮਿੱਤਰੋ ਕਾਂਟੀਆਂ ਖੇਡ ਕੇ ਹੁਣ ਅਸੀਂ ਬਹਿ ਗਏ ਆ ਤੇ ਵੀਰ ਸਾਡਾ ਵੀ ਮੁੱਕਰ ਗਿਆ ਜੇ, ਸ਼ਰਤ ਹਾਰ ਕੇ ਮੁੱਕਰ ਗਿਆ ਵਾ।
ਨੀ ਖਵਾਉਣਾ ਮੈਂ ਟੱਟੀ।
ਤੁਹਾਨੂੰ ਪਤਾ ਵੀ ਤੁਹਾਡਾ ਸ਼ੁਰੂ ਤੋਂ ਸ਼ੁਰੂ ਤੋਂ ਜਿੱਤਦਾ। ਟੱਟੀ ਤੂੰ ਹੀ ਖਾ, ਤੈਨੂੰ ਖਵਾਉਣੀ, ਤੈਨੂੰ ਖਵਾਉਣੀ ਆ। ਹਾਰਿਆ ਤੂੰ ਆ, ਤੈਨੂੰ ਖਵਾਉਣੀ ਆ, ਹਾਰਿਆ ਤੂੰ ਆ।
ਟੱਟੀ ਇਹ ਬੜੀ ਖਾਂਦਾ ਵਾ। ਤੂੰ ਕਹਿ ਜਿਹੜਾ ਜਿੱਤਿਆ ਉਹਦੀ ਚੀਜ਼ ਕਮਾਉਣੀ ਐ ਤੇ ਟੱਟੀ ਕਮਾਉਣੀ ਅੱਜ ਹੀ।
ਟੱਟੀ ਤੇ ਤੂੰ ਖਾਨਾ ਵਾ,
ਟੱਟੀ ਕਮਾਉਣੀ ਲਸਣ ਵਾਲੀ।
ਤੂੰ ਖਾ ਲਸਣ ਵਾਲੀ ਟੱਟੀ। ਆਉਂਦੀ ਨਾ ਵੀਡੀਓ ਸਹੀ ਆਉਂਦੀ ਨਾ?
ਉਹਨੂੰ ਕੀ ਪੁੱਛਣ ਡਿਆ, ਉਹਨੂੰ ਤੇ ਆ ਟੱਟੀਆਂ ਲੱਗਿਆ ਹਫਤਾ ਹੋ ਗਿਆ।
ਟੱਟੀਆਂ ਲੱਗੀਆਂ ਵਾ।
ਉਹ ਪੱਥਰ ਨੇ ਵਾਤੀ।
ਉਹ ਕਿੱਡੀ ਵੇਖੀ।
ਤੇ
ਉਹ ਸਨਸੈਟ ਵਿਖਾ ਦੇ ਅੱਜ ਫਿਰ ਉਹਨਾਂ ਨੂੰ।
ਸਨਸੈਟ ਵੇਖ ਲਓ, ਬਾਸੀਆਂ ਵੀ ਆਉਣ ਡੈ ਪਈਆਂ। ਸਾਡਾ ਪਿੰਡ ਵੇਖੋ ਤੁਸੀਂ, ਚੈੱਕ ਕਰੋ ਸਾਡਾ ਪਿੰਡ।
ਹਾਂ, ਉਹ ਸੋਨੇ ਦੀ ਟੈਂਕੀ ਦਿਖਾਈ ਉਹਨੇ।
ਸੋਨੇ ਦੀ ਤੇ ਟੈਂਕੀ ਤੁਸੀਂ ਵੀ ਰਖਾਈ ਆ।
ਤੁਸੀਂ ਕਿਹਦੀ ਦਿਖਾਈ ਹੈ?
ਅਸੀਂ ਪਲੱਸ ਦੀ ਹਜ਼ਾਰ ਲੀਟਰ ਵਾਲੀ।
ਕੀ ਹੈ? ਉਹ ਪਾਣੀ ਲੱਗਣ ਡਿਆ ਮੈਂ।
ਮਿੱਤਰੋ, ਅੱਜ ਦਾ Vlog ਅਸੀਂ ਇੱਥੇ ਐਂਡ ਕਰਦੇ ਹਾਂ। Okay bye. Like ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। Okay bye. ਅੱਜ ਦਾ ਮੂੰਹ ਵੇਖ ਲਓ, ਇੱਕ ਵਾਰੀ ਮੂੰਹ ਵੇਖ ਲਓ ਇਹਦਾ।
ਓਕੇ ਬਾਏ। ਮੂੰਹ ਮੇਰੇ ਨੂੰ ਕੀ ਹੋਣਾ, ਆਪਣਾ ਤੇ ਵਿਖਾ ਦੇ ਕਰੀ ਟੱਟੀ ਸਾਲਿਆ।
ਮੇਰਾ ਵੇਖਿਆ ਉਹਨਾਂ ਪਤਾ ਜਿੱਤ ਗਿਆ ਮੈਂ। Okay bye.